ਪੈਸਾ ਕਿੱਥੇ ਤੇ ਕਿੰਨੇ ਸਮੇਂ ਲਈ Invest ਕਰੀਏ? ਐਫ ਡੀ ਕਰੀਏ, ਗੋਲਡ ਖਰੀਦੀਏ, ਮਿਊਚੁਅਲ ਫੰਡ ਕਰੀਏ ਜਾਂ ਸਿੱਧਾ ਸਟਾਕ ਵਿੱਚ Invest ਕਰੀਏ? Invest ਕਰਨ ਤੋਂ ਪਹਿਲਾਂ ਐਮਰਜੈਂਸੀ ਫੰਡ ਜ਼ਰੂਰ ਰੱਖੋ। ਛੇ ਮਹੀਨੇ ਜਾਂ ਇੱਕ ਸਾਲ ਦਾ ਖਰਚਾ ਆਪਣੇ ਸੇਵਿੰਗ ਅਕਾਊਂਟ ਜਾਂ ਐਫ ਡੀ ਵਿੱਚ ਜ਼ਰੂਰ ਰੱਖੋ, ਕਿਉਂਕਿ ਤੁਹਾਨੂੰ ਦੋ ਜਾਂ ਤਿੰਨ ਸਾਲ ਦੇ ਵਿੱਚ ਵੀ ਕਦੇ ਵੀ ਕਿਸੇ ਵੀ ਪੈਸੇ ਦੀ ਜ਼ਰੂਰਤ ਪੈ ਸਕਦੀ ਆ। ਇਹ ਤੁਹਾਡਾ ਐਮਰਜੈਂਸੀ ਫੰਡ ਵੀ ਹੋ ਸਕਦਾ ਹੈ ਜਾਂ ਤੁਹਾਨੂੰ ਦੋ ਜਾਂ ਤਿੰਨ ਸਾਲ ਦੇ ਵਿੱਚ ਕਦੇ ਵੀ ਥੋੜ੍ਹੇ ਜਾਂ ਉਸ ਤੋਂ ਜ਼ਿਆਦਾ ਪੈਸੇ ਦੀ ਜ਼ਰੂਰਤ ਪੈ ਸਕਦੀ ਹੈ। ਇਸ ਲਈ ਛੇ ਮਹੀਨੇ ਜਾਂ ਇੱਕ ਸਾਲ ਦਾ ਖਰਚਾ ਐਡਵਾਂਸ ਆਪਣੇ ਸੇਵਿੰਗ ਅਕਾਊਂਟ ਜਾਂ ਐਫ ਡੀ ਵਿੱਚ ਜ਼ਰੂਰ ਰੱਖੋ, ਕਿਉਂਕਿ ਐਮਰਜੈਂਸੀ ਜ਼ਰੂਰਤ ਵਿੱਚ ਮਾਰਕੀਟ ਤੁਹਾਡਾ ਵੇਟ ਨਹੀਂ ਕਰੇਗੀ। ਮੰਨ ਲਓ ਤੁਹਾਨੂੰ ਪੰਜ ਤੋਂ ਦਸ ਸਾਲ ਵਿੱਚ ਪੈਸੇ ਦੀ ਜ਼ਰੂਰਤ ਪੈ ਸਕਦੀ ਹੈ, ਤਾਂ ਉਸ ਪੈਸੇ ਨੂੰ ਐਫ ਡੀ ਵਿੱਚ ਰੱਖਣਾ ਬਹੁਤ ਵੱਡੀ ਗਲਤੀ ਹੋਵੇਗੀ, ਕਿਉਂਕਿ ਐਫ ਡੀ ਵਿੱਚ ਰੱਖਣਾ, ਐਫ ਡੀ ਦਾ ਰਿਟਰਨ ਛੇ ਸੱਤ ਪਰਸੈਂਟ ਹੈ ਤੇ ਮਹਿੰਗਾਈ ਵੀ ਛੇ ਸੱਤ ਪਰਸੈਂਟ ਹੀ ਹੈ। ਤੁਹਾਡਾ ਪੈਸਾ ਜ਼ਿਆਦਾ ਗਰੋ ਨਹੀਂ ਕਰੇਗਾ। ਉਸ ਪੈਸੇ ਨੂੰ small cap, mid cap fund ਵਿੱਚ ਰੱਖ ਉਸ ਪੈਸੇ ਨੂੰ equity mutual fund, index fund, Nifty ਪੰਜਾਹ ਦੇ ਵਿੱਚ ਮੰਥਲੀ ਐਸ I P ਦੇ ਰੂਪ ਵਿੱਚ ਹਰ ਮਹੀਨੇ Invest ਕਰੋ। ਜੇ ਤੁਹਾਨੂੰ ਦਸ ਜਾਂ ਪੰਦਰਾਂ ਜਾਂ ਵੀਹ ਸਾਲ ਬਾਅਦ ਪੈਸੇ ਦੀ ਜ਼ਰੂਰਤ ਹੈ ਤਾਂ ਲੰਬੇ ਸਮੇਂ ਵਾਸਤੇ, ਤਾਂ ਉਸ ਪੈਸੇ ਨੂੰ ਇੰਡੈਕਸ ਫੰਡ, ਮਿਊਚੁਅਲ ਫੰਡ ਜਾਂ ਸਮਾਲ ਕੈਪ ਫੰਡ ਵਿੱਚ ਰੱਖੋ। ਇਸ ਨਾਲ ਤੁਹਾਡੇ ਪੈਸੇ ਨੂੰ ਕੰਪਾਊਂਡਿੰਗ ਨਾਲ ਤੁਹਾਡਾ ਪੈਸਾ ਲੰਬੇ ਸਮੇਂ ਲਈ ਗਰੋ ਕਰੇਗਾ, ਤੁਹਾਨੂੰ ਵਧੀਆ ਰਿਟਰਨ ਦੇ ਕੇ ਜਾਵੇਗਾ। ਐਸ I P ਦੇ ਤਰੀਕੇ ਨਾਲ Invest ਕਰੋ। ਮਾਰਕੀਟ ਡਾਊਨ ਹੋਵੇ ਜਾਂ ਅਪ, ਡਿਸਪਲਿਨ ਨਾ ਤੋੜੋ। ਇਸ ਇੱਦਾਂ ਇਸ ਤਰੀਕੇ ਨਾਲ Invest ਕਰਨ ਨਾਲ ਤੁਹਾਨੂੰ ਵਧੀਆ ਰਿਟਰਨ ਮਿਲੇਗਾ। ਇੰਪੋਰਟੈਂਟ ਪੁਆਇੰਟ, ਪਹਿਲਾਂ ਪੈਸੇ ਦੀ ਜ਼ਰੂਰਤ ਦੇਖੋ, ਉਸ ਤੋਂ ਬਾਅਦ ਹੀ Invest ਕਰੋ। ਜੇ ਅਸੀਂ ਦਸ ਪੰਦਰਾਂ ਸਾਲ ਲੰਬੇ ਸਮੇਂ ਵਾਸਤੇ ਪੈਸਾ Invest ਕਰਨਾ ਹੈ ਤਾਂ ਮਿਊਚੁਅਲ ਫੰਡ ਦੇ ਨਾਲ ਨਾਲ gold E T F, silver E T F ਵੀ ਬੈਸਟ ਆਪਸ਼ਨ ਹੈ, ਕਿਉਂਕਿ ਗੋਲਡ ਦੇ ਵਿੱਚ Invest ਕਰਨਾ ਹਾਰਡ ਆਪਸ਼ਨ ਹੈ। ਲੰਬੇ ਸਮੇਂ ਵਾਸਤੇ ਗੋਲਡ ਵੀ ਵਧੀਆ ਰਿਟਰਨ ਦੇ ਸਕਦਾ ਹੈ, ਕਿਉਂਕਿ ਪੈਸੇ ਦੀ ਵੈਲਿਊ ਰੋਜ਼ ਪ੍ਰਤੀ ਦਿਨ ਘਟਦੀ ਜਾ ਰਹੀ ਹੈ, ਡਾਲਰ ਦੀ ਵੈਲਿਊ ਵੀ ਘਟਦੀ ਜਾ ਰਹੀ ਹੈ। ਉਸ ਦਾ ਫਾਇਦਾ ਗੋਲਡ ਤੇ ਸਿਲਵਰ ਸਿਲਵਰ ਨੂੰ ਮਿਲ ਰਿਹਾ ਹੈ। ਵੱਡੇ ਵੱਡੇ ਇਨਵੈਸਟਰ ਇਹੀ ਕਹਿ ਰਹੇ ਹਨ ਕਿ ਫਿਊਚਰ ਵਿੱਚ ਆਉਣ ਵਾਲੇ ਦਸ ਪੰਦਰਾਂ ਸਾਲਾਂ ਵਿੱਚ ਗੋਲਡ ਤੇ ਸਿਲਵਰ ਬਹੁਤ ਅੱਗੇ ਵਧੀਆ ਰਿਟਰਨ ਦੇ ਸਕਦੇ ਹਨ, ਦੋ ਐਕਸ ਜਾਂ ਥ੍ਰੀ ਐਕਸ ਵੀ ਜਾ ਸਕਦੇ ਹਨ। ਇਸ ਲਈ ਮਿਊਚੁਅਲ ਫੰਡ ਦੇ ਨਾਲ ਨਾਲ ਕੁਝ ਪੈਸਾ ਗੋਲਡ E T F, ਕੁਝ ਪੈਸਾ ਸਿਲਵਰ E T F ਵਿੱਚ ਵੀ Invest ਕਰੋ।
ਲੰਬੇ ਸਮੇਂ ਵਾਸਤੇ ਪੈਸਾ Invest ਕਰਨਾ ਹੈ ਤਾਂ ਮਿਊਚੁਅਲ ਫੰਡ ਦੇ ਨਾਲ ਨਾਲ ਗੋਲਡ, ਸਿਲਵਰ E T F ਅਤੇ ਸਟੋਕ ਵਿੱਚ ਵੀ ਪੈਸਾ ਇਨਵੈਸਟ ਕਰ ਸਕਦੇ ਹਾਂ। ਸਟੋਕ ਦੇ ਵਿੱਚ ਡਾਇਰੈਕਟ ਇਨਵੈਸਟ ਕਰ ਸਕਦੇ ਹਾਂ ਸਟੋਕ ਦੇ ਵਿੱਚ, ਪਰ ਉਹੀ ਇਨਵੈਸਟ ਕਰਨ ਜਿਨ੍ਹਾਂ ਨੂੰ ਥੋੜ੍ਹੀ ਬਹੁਤ ਸਟੋਕ ਬਾਰੇ ਨੌਲੇਜ ਹੈ, ਫੰਡਾਮੈਂਟਲ ਚਾਰਟ ਦੇਖਣਾ ਆਉਂਦਾ ਹੈ, ਮਾਰਕੀਟ ਨੂੰ ਫੋਲੋ ਕਰ ਸਕਦੇ ਹਨ ਅਤੇ ਨਿਊਜ਼ ਪ੍ਰਤੀ ਦਿਨ ਦੇਖਦੇ ਹਨ, ਤਾਂ ਉਹ ਵੀ ਆਪਣਾ ਪੈਸਾ ਸਿੱਧਾ ਸਟੋਕ ਵਿੱਚ ਇਨਵੈਸਟ ਕਰ ਸਕਦੇ ਹਨ। ਸਟੋਕ ਵਿੱਚ ਵੀ ਆਪਾਂ ਲੰਬੇ ਸਮੇਂ ਵਾਸਤੇ ਪੈਸਾ ਇਨਵੈਸਟ ਕਰਾਂਗੇ। ਇਹ ਵੀ ਇੱਕ ਵਧੀਆ ਤਰੀਕਾ ਹੈ ਆਪਣੇ ਪੈਸੇ ਨੂੰ ਅੱਗੇ ਰਿਟਰਨ ਦੇਣ ਦਾ। ਸਟੋਕ ਦੇ ਵਿੱਚ ਆਪਣਾ ਪੈਸਾ ਅੱਗੇ ਬਹੁਤ ਵਧੀਆ ਰਿਟਰਨ ਦੇ ਸਕਦਾ ਹੈ, ਕਿਉਂਕਿ ਸਟੋਕ ਦੇ ਵਿੱਚ ਡਾਇਰੈਕਟ ਕੰਪਨੀ ਕੋਲ ਪੈਸਾ ਜਾਂਦਾ ਹੈ, ਕੰਪਨੀ ਦੇ ਸ਼ੇਅਰ 'ਤੇ ਪੈਸਾ ਲੱਗਦਾ ਹੈ। ਅਤੇ ਮਿਊਚੁਅਲ ਫੰਡ ਵਿੱਚ ਵੀ ਜਿਹੜਾ ਆਪਾਂ ਪੈਸਾ ਇਨਵੈਸਟ ਕਰਦੇ ਹਾਂ, ਉਹ ਵੀ ਮਾਰਕੀਟ ਵਿੱਚ ਹੀ ਲੱਗਦਾ ਹੈ, ਪਰ ਉਹ ਪੈਸਾ ਇੱਕ ਮਿਊਚੁਅਲ ਫੰਡ ਮੈਨੇਜਰ ਕੋਲ ਜਾਂਦਾ ਹੈ। ਬੈਂਕ ਮੈਨੇਜਰ ਬਹੁਤ ਹੀ ਕਾਫੀ ਸਾਲਾਂ ਦਾ ਐਕਸਪੀਰੀਅੰਸ ਹੁੰਦਾ ਹੈ ਉਹਨਾਂ ਨੂੰ, ਇਸ ਤੋਂ ਬਾਅਦ ਲੋਕਾਂ ਦਾ ਪੈਸਾ ਇਨਵੈਸਟ ਕਰਦੇ ਹਨ। ਇਸ ਲਈ ਵਧੀਆ ਤਰੀਕੇ ਲੰਬੇ ਸਮੇਂ ਵਾਸਤੇ ਆਪਣੇ ਪੈਸੇ ਨੂੰ ਇਨਵੈਸਟ ਕਰਨ ਦੇ ਮਿਊਚੁਅਲ ਫੰਡ, ਸਿੱਧਾ direct stock, gold E T F, silver E T F, ਇਹ ਤਿੰਨ ਤਰੀਕੇ ਹਨ ਲੰਬੇ ਸਮੇਂ ਵਾਸਤੇ ਆਪਣੇ ਪੈਸੇ ਨੂੰ ਵਧੀਆ ਇਨਵੈਸਟ ਕਰਨ ਦੇ। ਇਸ ਨਾਲ ਵਧੀਆ ਰਿਟਰਨ ਮਿਲਦਾ ਹੈ ਅਤੇ ਲੰਬੇ ਸਮੇਂ ਵਾਸਤੇ ਤੁਹਾਡਾ ਪੈਸਾ ਸੇਫ ਅਤੇ ਸਿਕਿਉਰ ਹੁੰਦਾ ਹੈ। ਮਹਿੰਗਾਈ ਦਾ ਅਸਰ ਕੁਝ ਨਹੀਂ ਹੁੰਦਾ ਅਤੇ ਤੁਹਾਡਾ ਪੈਸਾ ਬਹੁਤ ਵਧੀਆ ਗਰੋ ਕਰਦਾ ਹੈ। ਨੋਰਮਲ ਇਨਵੈਸਟਰ ਲਈ best portfolio equity mutual fund plus E T F ਸੱਠ percent, mid cap small cap mutual fund ਵੀਹ ਪਰਸੈਂਟ, gold E T F ਦਸ ਪਰਸੈਂਟ, ਐਫ ਡੀ ਦਸ ਪਰਸੈਂਟ। ਇਹ ਵਧੀਆ ਪੋਰਟਫੋਲੀਓ ਹੈ ਨਿਊ ਤੇ ਬਿਗਨਰ ਵਾਸਤੇ।
ਇਸ ਤਰੀਕੇ ਨਾਲ ਇਨਵੈਸਟ ਕਰਨ ਨਾਲ ਰਿਸਕ ਬਹੁਤ ਘੱਟ ਜਾਂਦਾ ਹੈ, ਗਰੋਥ ਸਟਰੋਂਗ ਹੁੰਦੀ ਹੈ। ਇਨਵੈਸਟਿੰਗ ਵਿੱਚ ਸਭ ਤੋਂ ਇੰਪੋਰਟੈਂਟ ਹੈ ਡਿਸਪਲਿਨ, ਟਾਈਮ, ਪੇਸ਼ੈਂਸ। ਪਹਿਲਾਂ ਪੈਸੇ ਦੀ ਜ਼ਰੂਰਤ ਸਮਝੋ, ਫਿਰ ਹੀ ਪੈਸਾ ਇਨਵੈਸਟਮੈਂਟ ਕਰੋ, ਕਿਉਂਕਿ ਸਮਾਰਟ ਇਨਵੈਸਟਮੈਂਟ ਦੀ ਇਹੀ ਨਿਸ਼ਾਨੀ ਹੈ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਜ਼ ਲਈ ਹੈ, ਕੋਈ ਫਾਈਨੈਂਸ਼ੀਅਲ ਐਡਵਾਈਸ ਨਹੀਂ। ਇਨਵੈਸਟ ਕਰਨ ਤੋਂ ਪਹਿਲਾਂ ਆਪਣੀ ਰਿਸਰਚ ਜ਼ਰੂਰ ਕਰੋ।